Sidhu Moosewala ਦਾ ਜਾਣਾ, ਮਈ ਦਾ ਮਹੀਨਾ, ਮੈਨੂੰ ਲੱਗਦਾ ਕਿ ਪੂਰਾ ਪੰਜਾਬ ਭਾਵੁਕ ਹੋ ਜਾਂਦਾ। ਜਗਪ੍ਰੀਤ, ਇਹ ਦਰਦ ਨਾ ਸਾਰੀ ਜ਼ਿੰਦਗੀ ਜਾਣਾ ਨਹੀਂ। ਇਹ ਉਹ ਫੱਟ ਹੈ ਜਿਹੜੇ ਕਦੇ ਸੀਤੇ ਨਹੀਂ ਜਾ ਸਕਦੇ। ਤੇ ਮੈਨੂੰ ਲੱਗਦਾ ਕਿ ਅਸੀਂ ਸਾਰੇ ਹੀ ਦੋ ਸਾਲ ਹੋ ਜਾਣਗੇ, ਉਹ ਦਿਨ ਜੇ ਯਾਦ ਆਉਣ ਲੱਗ ਜਾਂਦੇ ਕਿ ਜਦੋਂ ਇਹ ਭਾਣਾ ਵਾਪਰਿਆ। ਪੰਜਾਬ ਦੀ ਧਰਤੀ ਤੇ ਜੋ ਵੀ ਹੋਇਆ ਮੰਦਭਾਗਾ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ, ਸਿੱਧੂ ਨਹੀਂ ਜਾਣਾ ਚਾਹੀਦਾ ਸੀ। ਅਠਾਈ ਸਾਲ ਪਹਿਲਾਂ ਜਦੋਂ ਪੈਦਾ ਹੋਇਆ ਹੋਣਾ, ਜਿਵੇਂ ਮਾਤਾ ਨੇ ਉਹਨੂੰ ਗੋਦੀ ਚੁੱਕਿਆ ਹੋਣਾ, ਜਿਵੇਂ ਮਾਤਾ ਉਹਨੂੰ ਉਹਦਾ ਪਾਲਣ ਪੋਸ਼ਣ ਕਰਦੇ ਹੋਣੇ ਹੈ, ਤੇ ਮੈਂ ਇਹ ਮਹਿਸੂਸ ਕਰਦਾ ਕਿ ਡੇਢ ਸਾਲ ਦੇ ਜਵਾਕ ਨਾਲ ਤੁਹਾਡੀ ਇੰਨੀ ਮੁਹੱਬਤ ਹੋ ਜਾਂਦੀ। ਤੁਹਾਡੀ ਮੇਰੀ ਦਾਦੀ ਕਹਿੰਦੀ ਹੁੰਦੀ ਸੀ ਇਹ ਆਂਦਰਾਂ ਹੁੰਦੀਆਂ, ਜਿਹਦਾ ਪੱਚੀ ਛੱਬੀ ਸਾਲ ਦਾ ਦੁਨੀਆ 'ਚ ਜਿਹਨੇ ਨਾਂ ਕਮਾਇਆ ਉਹ ਐਂ ਚਲਾ ਗਿਆ। ਉਹ ਕੀ ਜਿਗਰਾ ਹੈ, ਉਹ ਕਿਵੇਂ ਮਾਂ ਰੋਜ਼ ਇੱਕ ਇੱਕ ਪਲ ਇੱਕ ਇੱਕ ਦਿਨ ਕੱਟਦੀ ਹੈ। ਹਰ ਬਾਪ ਬਲਕੌਰ ਸਿੰਘ ਵਰਗਾ ਨਹੀਂ ਹੁੰਦਾ ਜਿਹਦੇ 'ਚ ਇੰਨਾ ਜਿਗਰਾ ਕਿ ਉਹ ਐਡਾ ਪਹਾੜ ਜਿੱਡਾ ਦੁੱਖ ਲੈ ਕੇ ਵੀ ਲੜਦਾ ਫਿਰਦਾ, ਪੰਜ ਪੰਜ ਸਟੰਟ ਪਏ ਹੋਣ ਜਿਸ ਬੰਦੇ ਦੇ।
ਬਿਲਕੁਲ।
ਕੋਈ ਨਜ਼ਰ ਲੱਗੀ ਹੈ, ਸੁਰਜੀਤ ਪਾਤਰ ਨੇ ਲਿਖਿਆ ਸੀ ਨਾ, ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ।
ਮੱਕੜ ਸਾਹਿਬ, MOOSEWALA ਦੁਬਾਰਾ ਚਰਚਾ 'ਚ ਹੈ, ਹਾਲਾਂਕਿ ਹਮੇਸ਼ਾ ਹੀ ਚਰਚਾ 'ਚ ਰਹਿੰਦਾ ਹੈ, ਇੱਕ ਨਾਮ ਜਿਹੜਾ ਪੰਜਾਬੀ ਸਿੰਗਿੰਗ ਦੀ ਦੁਨੀਆ 'ਚ ਛਾਇਆ ਰਿਹਾ ਹਮੇਸ਼ਾ। ਅੱਜ ਮਾਤਾ ਚਰਨ ਕੌਰ ਨੇ ਇੱਕ ਪੋਸਟ ਸਾਂਝੀ ਕੀਤੀ, ਭਾਵੁਕ ਪੋਸਟ ਹੈ। ਦੂਜੇ ਹੀ ਪਾਸੇ ਸੁਪਰੀਮ ਕੋਰਟ 'ਚ ਸਰਕਾਰ ਨੇ ਇਹ ਗੱਲ ਮੰਨੀ ਕਿ ਸਿਕਿਉਰਿਟੀ ਦੀ ਜਿਹੜੀ ਇਨਫੋਰਮੇਸ਼ਨ ਲੀਕ ਕੀਤੀ ਗਈ ਤਾਂ ਉਹਦਾ ਕਤਲ ਹੋਇਆ।
ਜਗਪ੍ਰੀਤ, ਇਹ ਦਰਦ ਨਾ ਸਾਰੀ ਜ਼ਿੰਦਗੀ ਜਾਣਾ ਨਹੀਂ। ਇਹ ਉਹ ਫੱਟ ਹੈ ਜਿਹੜੇ ਕਦੇ ਸੀਤੇ ਨਹੀਂ ਜਾ ਸਕਦੇ। Sidhu Moosewala ਦਾ ਜਾਣਾ, ਮਈ ਦਾ ਮਹੀਨਾ, ਮੈਨੂੰ ਲੱਗਦਾ ਕਿ ਪੂਰਾ ਪੰਜਾਬ ਭਾਵੁਕ ਹੋ ਜਾਂਦਾ। ਮਾਤਾ ਚਰਨ ਕੌਰ ਦੀ ਪੋਸਟ ਨੇ ਨਾ ਜਜ਼ਬਾਤੀ ਕਰਤਾ ਅੱਜ ਸਾਰਿਆਂ ਨੂੰ। ਉਹਨਾਂ ਨੇ ਇਹ ਤਾਂ ਲਿਖਿਆ ਕਿ ਮੈਂ ਤਾਂ ਤਰੀਕਾਂ ਵੀ ਨਹੀਂ ਗਿਣ ਸਕਦੀ ਇਸ ਮਹੀਨੇ ਦੀਆਂ, ਜਦੋਂ ਵੀ ਮਈ ਦਾ ਮਹੀਨਾ ਆਉਂਦਾ ਤੇ ਮੈਨੂੰ ਲੱਗਦਾ ਕਿ ਅਸੀਂ ਸਾਰੇ ਹੀ ਦੋ ਸਾਲ ਹੋ ਜਾਣਗੇ, ਉਹ ਦਿਨ ਜੇ ਯਾਦ ਆਉਣ ਲੱਗ ਜਾਂਦੇ ਕਿ ਜਦੋਂ ਇਹ ਭਾਣਾ ਵਾਪਰਿਆ। ਕੀ ਕਹਾਣੀ ਬਣੀ ਹੈ, ਉਹਦੇ ਪਿੱਛੇ ਕੀ ਸੀ। ਦੋ ਸਾਲਾਂ ਤੋਂ ਦਿਨ ਰਾਤ ਮੀਡੀਆ, ਲੋਕ, ਸਿੱਧੂ ਦੇ ਦੋਸਤ, ਉਹਦੇ ਪਿਤਾ ਬਹੁਤ ਕੁਝ ਹੰਢਾਉਂਦੇ ਰਹੇ, ਕਹਿੰਦੇ ਰਹੇ, ਬਹੁਤ ਗੱਲਾਂ ਹੋਈਆਂ। ਪੰਜਾਬ ਦੀ ਧਰਤੀ ਤੇ ਜੋ ਵੀ ਹੋਇਆ ਮੰਦਭਾਗਾ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ, ਸਿੱਧੂ ਨਹੀਂ ਜਾਣਾ ਚਾਹੀਦਾ ਸੀ। ਪਰ ਚਲੋ ਅੱਜ ਜੋ ਮਾਤਾ ਚਰਨ ਕੌਰ ਨੇ ਇਹ ਗੱਲ ਕਹੀ ਕਿ ਅਸੀਂ ਛੋਟੇ ਸਿੱਧੂ ਦੇ ਰੂਪ ਦੇ ਵਿੱਚ ਉਸ ਖੁਸ਼ੀ 'ਚ, ਉਸ ਧਰਵਾਸੇ ਦੇ ਵਿੱਚ ਜੀ ਰਹੇ ਹਾਂ, ਪਰ ਉਹਨੂੰ ਭੁਲਾਇਆ ਕਦੇ ਨਹੀਂ ਜਾ ਸਕਦਾ ਉਹਦੇ ਫੈਨਸ ਵੱਲੋਂ।
ਨਹੀਂ, ਕਦੇ ਵੀ ਨਹੀਂ। ਉਹਨੇ ਮਾਤਾ ਨੇ ਪੋਸਟ ਵੀ ਲਿਖੀ ਕਿ ਬੇਸ਼ੱਕ ਅਸੀਂ ਸਤਾਈ ਅਠਾਈ ਸਾਲ ਪਿੱਛੇ ਹੋ ਗਏ ਹਾਂ, ਸਾਨੂੰ ਪਤਾ ਹੈ, ਪਰ ਬਚਪਨ ਦੀਆਂ ਜੀ
ਬਚਪਨ ਆ ਗਿਆ ਨਾ, ਆਪੇ ਹੀ ਪਿੱਛੇ ਹੋ ਗਏ ਕਿ ਅਠਾਈ ਸਾਲ ਪਹਿਲਾਂ ਜਦੋਂ ਪੈਦਾ ਹੋਇਆ ਹੋਣਾ, ਜਿਵੇਂ ਮਾਤਾ ਨੇ ਉਹਨੂੰ ਗੋਦੀ ਚੁੱਕਿਆ ਹੋਣਾ, ਜਿਵੇਂ ਮਾਤਾ ਉਹਨੂੰ ਉਹਦਾ ਪਾਲਣ ਪੋਸ਼ਣ ਕਰਦੇ ਹੋਣੇ ਹੈ। ਔਰ ਇੱਕ ਫਰਕ ਤਾਂ ਬਸ ਇਹ ਹੈ ਕਿ ਉਸ ਦੌਰ ਦੇ ਵਿੱਚ ਗੁਰਬਤ ਤੇ ਗਰੀਬੀ ਦੀ ਜ਼ਿੰਦਗੀ ਸੀਗੀ ਇਸ ਪਰਿਵਾਰ ਦੇ ਉੱਤੇ।
ਜੀ
ਅੱਜ ਸਿੱਧੂ ਦੀ ਵਜ੍ਹਾ ਕਰਕੇ ਚਲੋ ਫਾਈਨੈਂਸ਼ੀਅਲੀ ਉਹ ਠੀਕ ਨੇ, ਤਾਂ ਇਹ ਧਰਵਾਸਾ, ਇਹ ਇੱਕ ਇਹ ਹੌਸਲਾ ਜ਼ਰੂਰ ਹੈ। ਪਰ ਅਰਬਾਂ ਰੁਪਈਆ ਖਰਬਾਂ ਰੁਪਈਆ ਇੱਕ ਪਾਸੇ, ਉਹ ਉਹ ਜੱਟ ਇੱਕ ਪਾਸੇ, ਉਹ ਜੋ ਕਰ ਗਿਆ।
ਕੱਲਾ ਇੱਕ ਪਾਸੇ
ਮੈਂ ਕਈ ਵਾਰੀ ਉਹਦੇ ਗੀਤ, ਤੁਸੀਂ ਇਹ ਦੇਖੋ ਨਾ, ਕੱਲ੍ਹ ਮੈਂ ਨਾ ਇੱਕ ਸਿੰਗਰ ਬਹੁਤ ਸੁਣਦਾ, ਖਾਸ ਸਿੰਗਰ, ਕੋਈ ਨਾਂ ਨਹੀਂ ਹੁਣ ਆਪਾਂ ਲੈਂਦੇ, ਉਹ ਕੰਪੈਰੀਜ਼ਨ ਹੋ ਜਾਂਦਾ। ਤੇ ਮੈਂ ਇੱਕ ਦੋ ਦਿਨਾਂ ਤਾਂ ਨਾ ਉਹਨੂੰ ਸੁਣਦਾ ਸੁਣਦਾ ਮੈਨੂੰ ਕਿਸੇ ਨੇ ਕਿਹਾ ਕਿ ਤੂੰ ਬੜਾ ਸੈਡ ਜਿਹਾ ਚੱਲ ਰਿਹਾ। ਮੈਂ ਕਿਹਾ ਯਾਰ ਮੈਂ ਜ਼ੋਨ 'ਚ ਚਲਾ ਜਾਂਦਾ ਉਹਨੂੰ ਸੁਣਦਾ। ਉਹ ਕਹਿੰਦੇ ਫਿਰ ਜਦੋਂ ਜ਼ੋਨ ਤੋਂ ਬਾਹਰ ਆਉਣਾ ਹੁੰਦਾ ਤਾਂ ਸਿੱਧੂ ਸੁਣ ਲਿਆ ਕਰ। ਮੈਂ ਵਾਕਈ ਇਹ ਮਹਿਸੂਸ ਕੀਤਾ। ਆਪਾਂ ਪਰਸੋਂ ਵੀ ਰਾਤ ਨੂੰ ਚੰਡੀਗੜ੍ਹੋਂ ਆਉਂਦੇ ਸੀ ਕਾਰ 'ਚ, ਆਪਾਂ ਸਾਰੇ ਗੀਤ ਹੀ East Side Flow, Regret, I am better now, ਇਹ ਸਾਰੇ ਉਹ ਗੀਤ ਨੇ ਜਿਹੜੇ ਸੁਣ ਕੇ ਨਾ ਉਹਦਾ ਉਹਦਾ ਜ਼ਿੰਦਗੀ ਦਾ ਵੀ ਇੱਕ ਝਾਤ ਵੱਜਦੀ ਹੈ।
ਜੀ
ਪਰ ਮੈਨੂੰ ਲੱਗਦਾ ਕਿ ਕਿਉਂ ਹੋਇਆ ਇਹ ਪੰਜਾਬ ਵਿੱਚ, ਕਾਹਦੇ ਵਾਸਤੇ ਹੋਇਆ ਇਹ?
ਇਹ ਇਹ ਮੈਨੂੰ
ਇਹ ਪੰਜਾਬ ਦੀ ਧਰਤੀ ਇਹ ਜ਼ੁਲਮ ਦਾ ਖੂਨ ਡੋਲਦੀ ਆਈ ਸੀ, ਇਹ ਆਪਸ 'ਚ ਭਾਈ ਭਾਈ ਦਾ ਵੈਰੀ ਕਿਉਂ ਬਣਿਆ? ਮੁੰਡੇ ਸਾਡੇ ਆਪਣੇ ਬੱਚੇ ਇੱਕ ਦੂਜੇ ਦੇ ਖਿਲਾਫ ਕਿਉਂ ਹੋ ਰਹੇ? ਔਰ ਇੰਨਾ ਟੈਲੈਂਟ, ਏਡੇ ਵੱਡੇ ਵੱਡੇ ਫਨਕਾਰ, ਏਡੇ ਵੱਡੇ ਸਪੋਰਟਸਮੈਨ, ਮਾਵਾਂ ਪੁੱਤ ਜੰਮਦੀਆਂ। ਮੈਂ ਤਾਂ ਨਾ ਅੱਜ ਕੱਲ੍ਹ ਇਹ ਮਹਿਸੂਸ ਕਰਦਾ, ਮੇਰਾ ਬੇਟਾ ਨਾਨਕੇ ਗਿਆ ਛੋਟਾ ਜਿਹਾ ਡੇਢ ਸਾਲ ਦਾ, ਤੇ ਮੇਰੀ ਮਦਰ ਤੇ ਫਾਦਰ ਚਾਰ ਦਿਨ ਵੀ ਉਹ, ਮਤਲਬ ਅੱਜ ਮੇਰੀ ਮਦਰ ਕਹਿੰਦੇ ਮੈਂ ਤਾਂ ਰੋਈ ਪਈ ਵੀ ਇਹ ਵੀ ਚਾਰ ਦਿਨ ਹੋ ਗਏ ਹਨਾ। ਤੁਸੀਂ ਵੀ ਕੱਲ੍ਹ ਮੈਨੂੰ ਗੱਲ ਕਰੀ ਜਾਂਦੇ ਸੀ ਵੀ ਭਤੀਜ ਉਹ ਕੱਲ੍ਹ ਘਰੇ ਆਏ, ਉਹ ਕਹਿੰਦੇ ਰੌਣਕ ਨਹੀਂ ਹੁੰਦੀ। ਤੇ ਮੈਂ ਇਹ ਮਹਿਸੂਸ ਕਰਦਾ ਕਿ ਡੇਢ ਸਾਲ ਦੇ ਜਵਾਕ ਨਾਲ ਤੁਹਾਡੀ ਇੰਨੀ ਮੁਹੱਬਤ ਹੋ ਜਾਂਦੀ ਤੁਹਾਡੀ। ਮੇਰੀ ਦਾਦੀ ਕਹਿੰਦੀ ਹੁੰਦੀ ਸੀ ਇਹ ਆਂਦਰਾਂ ਹੁੰਦੀਆਂ ਹਨਾ, ਤੇ ਉਹ ਆਂਦਰਾਂ ਤੇ ਜਿਹਨੇ ਜਿਹਦਾ ਪੱਚੀ ਛੱਬੀ ਸਾਲ ਦਾ ਦੁਨੀਆ 'ਚ ਜਿਹਨੇ ਨਾਂ ਕਮਾਇਆ ਉਹ ਐਂ ਚਲਾ ਗਿਆ। ਉਹ ਕੀ ਜਿਗਰਾ ਹੈ, ਉਹ ਕਿਵੇਂ ਮਾਂ ਰੋਜ਼ ਇੱਕ ਇੱਕ ਪਲ ਇੱਕ ਇੱਕ ਦਿਨ ਕੱਟਦੀ ਹੈ। ਪਰ ਚਲੋ ਰੱਬ ਨੇ ਉਹ ਦਾਤ ਬਖਸ਼ੀ ਹੈ ਕਿ ਉਹਨਾਂ ਦੇ ਘਰ ਦੁਬਾਰਾ ਖੁਸ਼ੀ ਆਈ ਹੈ। ਵਾਹਿਗੁਰੂ ਤੰਦਰੁਸਤੀਆਂ ਬਖਸ਼ੇ ਇਸ ਦੌਰ ਨੂੰ ਪੰਜਾਬ ਤੋਂ, ਪੰਜਾਬ ਚੋਂ ਇਹ ਇੱਕ ਦੂਜੇ ਦੇ ਭਾਈ ਭਾਈ ਦੇ ਵੈਰੀ ਦੇ ਦੌਰ ਚੋਂ ਪੰਜਾਬ ਨੂੰ ਰੱਬਾ ਬਾਹਰ ਕੱਢ। ਉਹ ਕਹਿੰਦੇ ਆ ਕਿ ਸਵਰਗ 'ਚ ਵੀ ਜੀ ਨਹੀਂ, ਮੇਰੇ ਖਿਆਲ ਅਰਜਨ ਢਿੱਲੋਂ ਦਾ ਗਾਣਾ ਹੈ ਕਿ ਜੀ ਨਹੀਂ ਲੱਗਣਾ ਉੱਥੇ ਪੰਜਾਬ ਨਹੀਂ ਹੋਣਾ।
ਜੀ
ਤੇ ਉਹ ਇੱਕ ਇੱਕ ਕਹਾਵਤ ਵੀ ਹੈ ਕਿ ਰੱਬਾ ਮਰ ਕੇ ਤੇਰੇ ਕੋਲ ਜਾਈਏ ਤੇ ਸ਼ਾਲਾ ਉੱਥੇ ਵੀ ਪੰਜਾਬ ਹੋਵੇ। ਪਰ ਆਹ ਪੰਜਾਬ ਨਹੀਂ ਯਾਰ, ਮੇਰਾ ਪੰਜਾਬ ਸੋਹਣਾ ਵਸਦਾ ਪੰਜਾਬ।
ਅਸੀਂ ਜੋ ਗਵਾ ਲਿਆ ਪਹਿਲਾਂ ਹੀ ਇੰਨਾ ਗਵਾਈ ਬੈਠੇ, ਪੱਚੀ ਹਜ਼ਾਰ ਨੌਜਵਾਨ ਗਵਾਇਆ ਆਪਾਂ ਜਗਪ੍ਰੀਤ।
ਜੀ, ਤੁਸੀਂ ਰਿਪੋਰਟ 'ਚ ਵੀ ਦੱਸਿਆ ਸੀਗਾ।
ਸਿਰਫ ਤੁਸੀਂ ਦੇਖੋ ਕਿ ਸਤਾਸੀ ਤੋਂ ਲੈ ਕੇ ਛਿਆਨਵੇਂ ਤੱਕ ਦਸ ਸਾਲਾਂ 'ਚ ਅਸੀਂ ਇੱਕ ਪੀੜ੍ਹੀ ਗਵਾ ਲਈ ਆਪਦੀ ਯਾਰ। ਸਾਡੇ ਨੌਜਵਾਨਾਂ ਨੂੰ ਹਥਿਆਰ ਚੱਕਣਾ ਪਿਆ। ਸਾਡੇ ਨੌਜਵਾਨ ਉਦੋਂ ਬਾਅਦ ਨੱਬੇ ਲੇਟ ਨੱਬੇ ਚ ਆ ਕੇ ਮੈਡੀਕਲ ਨਸ਼ੇ ਤੇ ਲਾਤੇ ਇਹਨਾਂ ਨੇ, ਉਦੋਂ ਬਾਅਦ ਹੁਣ ਚਿੱਟੇ ਤੇ ਲਾਤੇ, ਚਿੱਟੇ ਤੋਂ ਬਾਅਦ ਦੌਰ ਆਇਆ ਤਾਂ ਹੁਣ ਕੈਨੇਡਾ ਨੂੰ ਲਾਤੇ। ਕੋਈ ਨਜ਼ਰ ਲੱਗੀ ਹੈ। ਸੁਰਜੀਤ ਪਾਤਰ ਨੇ ਲਿਖਿਆ ਸੀ ਨਾ, ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਕੋਈ ਸਿਰ ਤੋਂ ਵਾਰੋ ਯਾਰ ਇਹਦੇ, ਨਹੀਂ ਚਾਹੀਦਾ ਹੁਣ, ਨਹੀਂ ਹੁਣ ਬਸ ਬਹੁਤ ਹੋ ਗਿਆ। ਸਾਨੂੰ ਸੁੱਖ ਦਾ ਸਾਹ ਚਾਹੀਦਾ। ਸਾਡੀ ਆਉਣ ਵਾਲੀ ਪੀੜ੍ਹੀ ਤਰੱਕੀਆਂ ਬੁਲੰਦੀਆਂ ਛੂਵੇ।
ਛੂ ਵੀ ਰਹੀ ਹੈ। ਮੈਂ ਕੱਲ ਮੱਕੜ ਸਾਹਿਬ ਗੱਲ ਕਰ ਰਿਹਾ ਸੀਗਾ ਕਿਸੇ ਨਾਲ ਵੀ ਯਾਰ ਦੇਖੋ ਦਿਲਜੀਤ ਤੇ ਏਡੀ ਸ਼ਰਨ ਦਾ ਕੋਲੈਬ ਹੋਇਆ, ਉਧਰੋਂ ਸ਼ੁਭ ਦੇ ਸ਼ੋਅ ਚੱਲ ਰਹੇ ਨੇ, ਸਤਿੰਦਰ ਸਰਤਾਜ ਸ਼ੋਅ ਲਾ ਰਹੇ ਨੇ, ਬੜੇ ਫਨਕਾਰ ਪੰਜਾਬ ਦੇ ਸ਼ੋਅ ਲਾ ਰਹੇ ਨੇ। ਮੈਂ ਜਦੋਂ ਇਹ ਚੀਜ਼ ਸੋਚਦਾ ਨਾ ਕਿ ਸਿੱਧੂ ਤੇ ਜੇ ਡਰੇਕ ਦਾ ਕਿਤੇ ਕੋਲੈਬ ਹੋ ਜੇ,
ਸੀਗਾ, ਮੈਨੂੰ ਪਤਾ ਹੈ, ਮੇਰੇ ਖਿਆਲ ਜਾਂ ਸਿੱਧੂ ਨੇ ਜਾਂ ਬਾਪੂ ਜੀ ਹੋਣਾ ਨੇ ਇੱਕ ਵਾਰੀ ਇਹ ਗੱਲ ਦਾ ਜ਼ਿਕਰ ਕੀਤਾ ਸੀਗਾ। ਸਿੱਧੂ ਦੇ ਸ਼ਬਦ ਸੀ ਸ਼ਾਇਦ ਵੀ ਬਾਈ ਇਹ ਕੰਡਾ ਵੀ ਕੱਢ ਦੇਣਾ, ਜੇ ਮੈਂ ਮੈਂ ਝੂਠ ਨਾ, ਮਤਲਬ ਮੈਨੂੰ ਯਾਦ ਹੋਵੇ ਚੰਗੀ ਤਰ੍ਹਾਂ ਇਹ ਗੱਲ, ਸ਼ਾਇਦ ਇਹ ਗੱਲ ਉਹਨੇ ਬੋਲੀ ਸੀ ਕਿਤੇ ਮੇਰੇ ਕੰਨਾਂ 'ਚ, ਜਾਂ ਡਰੇਕ ਵਾਲਾ ਬਾਈ ਜਿਹੜੇ ਉਹਦੇ ਕਲੋਜ਼ ਫਰੈਂਡਸ ਨੇ ਉਹ ਦੱਸ ਸਕਦੇ ਨੇ ਇਹ ਗੱਲ।
ਕਿੱਡੇ ਮੈਂ ਮੈਂ ਕੱਲ੍ਹ ਹੀ ਸੋਚ ਰਿਹਾ ਜਦੋਂ ਬੈਠਾ ਬੈਠਾ
ਕੱਲ ਪਰਸੋਂ ਇਹ ਵੀ ਖਬਰ ਆਈ ਵੀ ਗੋਲਡੀ ਬਰਾੜ ਦੀ ਮੌਤ ਹੋ ਗਈ, ਫਿਰ ਉਹ ਖਬਰ ਝੂਠੀ ਨਿਕਲੀ।
ਦੀ ਮੌਤ ਹੋ ਗਈ
ਪਰ ਮੈਂ ਜਿਸ ਦੌਰ ਦੇ ਵਿੱਚੋਂ ਇਹਨਾਂ ਸਾਰਿਆਂ ਨੂੰ, ਕਿਉਂਕਿ ਤੁਸੀਂ ਤੇ ਮੈਂ ਉਹਨਾਂ ਦਿਨਾਂ ਚੰਡੀਗੜ੍ਹ ਆਪਾਂ ਪੜ੍ਹਦੇ ਰਹੇ ਹਾਂ ਜਗਪ੍ਰੀਤ, ਜਿਸ ਵੇਲੇ ਲਾਰੈਂਸ ਆਉਂਦਾ, ਜਿਸ ਵੇਲੇ ਵਿੱਕੀ ਮਿੱਡੂ ਖੇੜਾ, ਬਾਕੀ ਮੁੰਡੇ ਸਾਰੇ, ਲੱਕੀ ਪਟਿਆਲ, ਉਹਨਾਂ ਦਿਨਾਂ ਦੇ ਵਿੱਚ ਇੱਥੋਂ ਤੱਕ ਗੱਲਾਂ ਪਹੁੰਚ ਜਾਣਗੀਆਂ ਸੋਚਿਆ ਨਹੀਂ ਸੀ ਕਦੇ।
ਜੀ। ਕਿਤੇ ਨਾ ਕਿਤੇ ਸਰਕਾਰਾਂ ਦੀ ਜੀ ਬਿਲਕੁਲ
ਆਪਣੇ ਨਾਲ ਦੇ ਛੋਟੀ ਹੋਣੇ ਹੁੰਦੇ ਸੀਗੇ ਰਜਤ, ਅੰਕੁਸ਼, ਮਤਲਬ ਆਪਾਂ ਠੀਕ ਹੈ ਕਾਲਜ ਸਕੂਲ ਦੀਆਂ ਲੜਾਈਆਂ ਕਰਦੇ ਸੀ, ਉੱਥੋਂ ਤੱਕ ਸੀਮਤ ਸੀ, ਥੱਪੜ ਮਾਰਤਾ, ਕੁੱਟਤਾ ਕਿਸੇ ਨੂੰ, ਕਹਾਣੀ ਇੱਥੋਂ ਤੱਕ ਪਹੁੰਚ ਜੂਗੀ ਜ਼ਿੰਦਗੀ ਦੀ। ਮੈਨੂੰ ਉਦਾ ਉਦਾਸੀ ਹੁੰਦੀ ਹੈ। ਸਾਰੇ ਬ੍ਰਾਈਟ ਬੰਦੇ ਸੀਗੇ ਸਾਰੇ, ਈਵਨ ਗੈਂਗਸਟਰਸ ਜਿਹੜੇ ਤੁਸੀਂ ਦੇਖੋ, ਵਿੱਕੀ ਗੌਂਡਰ, ਸ਼ੇਰਾ ਖੁੱਬਣ, ਸੁੱਖਾ ਕਾਲੋਂ, ਜੈਪਾਲ ਭੁੱਲਰ,
ਜੀ, ਸਾਰੇ ਚੋਟੀ ਦੇ ਸਪੋਰਟਸਮੈਨ ਸੀ।
ਸਪੋਰਟਸਮੈਨ ਸੀ। ਔਰ ਪੰਜਾਬ ਨੂੰ ਇਹ ਨਹੀਂ ਚਾਹੀਦਾ। ਅਸੀਂ ਯੂਪੀ ਬਿਹਾਰ ਥੋੜ੍ਹੀ ਆ, ਇਹ ਬੰਬੇ ਥੋੜ੍ਹੀ ਹੈ ਵੀ ਉੱਥੇ ਦਾਊਦ ਦਾ ਰਾਜ ਸੀਗਾ। ਸਾਡੇ ਹੀ ਬੱਚੇ ਨੇ ਯਾਰ ਇਹ, ਠੀਕ ਹੈ, ਪਰ ਸਿੱਧੂ ਨੂੰ ਇਨਸਾਫ ਵੀ ਮਿਲੇ, ਜਸਟਿਸ ਮਿਲੇ ਉਹਨੂੰ। ਜੇ ਪੋਲੀਟੀਕਲ ਬਲੰਡਰਸ ਹੋਏ ਆ ਤੇ ਜੇ ਉਹਨਾਂ ਬੰਦਿਆਂ ਨੇ ਜਾਣਬੁੱਝ ਕੇ ਕੀਤਾ, ਉਹਦੀ ਸਿਕਿਉਰਿਟੀ ਲੀਕ ਕੀਤੀ, ਤੇ ਉਹ they should be behind bars.
ਬਿਲਕੁਲ
ਇਹ ਜਸਟਿਸ ਉਹਦੇ ਫਾਦਰ ਤੇ ਉਹਦੇ ਮਦਰ ਲਈ। ਉਹਦਾ ਭਰਾ ਜਿਹੜਾ ਪੈਦਾ ਹੋਇਆ ਉਹ ਪੰਦਰਾਂ ਸਾਲ ਵੀਹ ਸਾਲ ਬਾਅਦ ਉੱਠ ਕੇ ਦੇਖੂਗਾ, ਜੇ ਉਹ ਉਸ ਪੱਧਰ ਦਾ ਫਨਕਾਰ ਬਣੂਗਾ ਤੇ ਕੀ ਉਹ ਡਰ ਦੇ ਮਾਹੌਲ 'ਚ ਜੀਊਗਾ?
ਕਿ ਕੱਲ੍ਹ ਨੂੰ ਮੈਨੂੰ ਕੋਈ ਕੁਛ ਨਾ ਕਰਦੇ ਤੇ ਉਹਦੇ ਮਾਪਿਓ ਸਾਰੀ ਜ਼ਿੰਦਗੀ ਉਹਨੂੰ ਬਚਾ ਬਚਾ ਕੇ ਰੱਖਦੇ ਰਹਿਣਗੇ, ਇਸ ਡਰ 'ਚ ਵੀ ਕੁਛ ਹੋ ਨਾ ਜਾਏ।
ਜੀ।
ਉਹਨਾਂ ਨੂੰ ਮਾਹੌਲ ਦੇਣਾ ਪਊਗਾ ਤੁਹਾਨੂੰ, ਔਰ ਪੰਜਾਬ ਦੀ ਹਰ ਮਾਂ ਨੂੰ ਤੁਹਾਨੂੰ ਇਹ ਮਾਹੌਲ ਦੇਣਾ ਪਊਗਾ।
ਨਹੀਂ, ਬਿਲਕੁਲ।
ਜਿਹੜੀ ਤੁਸੀਂ ਇਹ ਗੱਲਾਂ ਕਰਦੇ ਹੋ ਕਿ ਗੋਰੇ ਇੱਥੇ ਆ ਕੇ ਕੰਮ ਕਰਨਗੇ, ਹਰ ਮਾਂ ਨੂੰ ਇਹ ਮਾਹੌਲ ਦੇਣਾ ਪਊਗਾ ਕਿ ਉਹਦਾ ਪੁੱਤਰ ਕਿੰਨੀਆਂ ਹੀ ਬੁਲੰਦੀਆਂ ਛੂਵੇ, ਕੱਲ੍ਹ ਨੂੰ ਉਹਨੂੰ ਕੋਈ ਫਰੌਤੀ ਵਾਸਤੇ ਫੋਨ ਨਾ ਆਵੇ, ਕੱਲ੍ਹ ਨੂੰ ਉਹਨੂੰ ਕੋਈ ਗੋਲੀ ਇਹ ਕਹਿ ਕੇ ਨਾ ਮਾਰ ਦੇ ਵੀ ਸਾਡੇ ਵਾਸਤੇ ਕੰਮ ਕਰ, ਨਹੀਂ ਤਾਂ ਫਿਰ ਤੈਨੂੰ ਗੋਲੀ ਮਾਰ ਦਿਆਂਗੇ।
ਬਿਲਕੁਲ।
ਕੋਈ ਈਰਖਾ ਚ ਆ ਕੇ ਗੋਲੀ ਨਾ ਮਾਰ ਜੇ, ਕੋਈ ਧਰਮ ਪਿੱਛੇ ਗੋਲੀ ਨਾ ਮਾਰ ਜੇ।
ਬਿਲਕੁਲ।
ਇਹ ਇਹ ਮਾਹੌਲ ਤੁਹਾਨੂੰ ਦੇਣਾ ਪਊਗਾ ਪੰਜਾਬ ਦੀਆਂ ਮਾਵਾਂ ਨੂੰ। ਔਰ ਹਰ ਬਾਪ ਬਲਕੌਰ ਸਿੰਘ ਵਰਗਾ ਨਹੀਂ ਹੁੰਦਾ ਜਿਹਦੇ 'ਚ ਇੰਨਾ ਜਿਗਰਾ ਕਿ ਉਹ ਐਡਾ ਪਹਾੜ ਜਿੱਡਾ ਦੁੱਖ ਲੈ ਕੇ ਵੀ ਲੜਦਾ ਫਿਰਦਾ, ਪੰਜ ਪੰਜ ਸਟੰਟ ਪਏ ਹੋਣ ਜਿਸ ਬੰਦੇ ਦੇ, ਔਰ ਚਰਚਾ ਵੀ ਨਾ ਹੋ ਰਹੀ ਹੋਵੇ ਚੋਣ ਦੇ ਵਿੱਚ ਕਿ ਸਿੱਧੂ ਮੂਸੇਵਾਲਾ ਮਾਰ ਦਿੱਤਾ ਗਿਆ।
ਬਿਲਕੁਲ। ਮੈਂ ਬੜਾ ਹੈਰਾਨ ਹੋਇਆ ਕਿ ਇਹ ਜਿਹੜਾ ਮੁੱਦਾ ਹੈ ਵੀ ਮੰਨ ਲਓ ਫਰੌਤੀਆਂ ਦਾ, ਕਦੇ ਕਿਸੇ ਨੂੰ ਫੋਨ ਆ ਰਿਹਾ ਹੈ, ਕਦੇ ਕੋਈ ਮਰ ਰਿਹਾ ਹੈ, ਕਦੇ ਕਿਸੇ ਨੂੰ ਚੱਕ ਕੇ ਲੈ ਜਾਂਦੇ ਨੇ, ਇਹ ਮਤਲਬ ਇਹ ਕੋਈ ਮੁੱਦਾ ਹੀ ਨਹੀਂ ਹੈ ਪੰਜਾਬ ਦਾ।
ਡਰਦੇ ਆ ਲੋਕ, ਕੌਣ ਗੱਲ ਕਰੇ, ਕੌਣ ਬੋਲੇ, ਕੌਣ ਜਾ ਕੇ ਟੱਲੀ ਬੰਨੇ, ਮੈਨੂੰ ਦੱਸੋ। ਪੋਲੀਟੀਕਲ ਕਲਾਸ ਤਾਂ ਚਾਹੁੰਦੀ ਨਹੀਂ, ਕਿਉਂਕਿ ਕੋਈ ਵੀ ਪੋਲੀਟੀਕਲ ਕਲਾਸ ਤੁਹਾਨੂੰ ਕ੍ਰਾਈਮ ਫ੍ਰੀ ਨਹੀਂ ਕਰ ਸਕੀ। ਕੋਈ ਵੀ ਓਪੋਜੀਸ਼ਨ ਦੀ ਪਾਰਟੀ, ਅੱਜ ਅਕਾਲੀ ਦਲ ਕਿਵੇਂ ਬੋਲ ਦੂਗਾ ਕਿ ਸਿੱਧੂ ਮੂਸੇਵਾਲਾ ਤੁਹਾਡੇ ਰਾਜ 'ਚ ਮਰਿਆ ਆਮ ਆਦਮੀ ਨੂੰ, ਜਦੋਂ ਅਕਾਲੀ ਦਲ ਦੇ ਰਾਜ 'ਚ ਗੋਲੀਆਂ ਚੱਲੀਆਂ ਹੋਣ।
ਬਿਲਕੁਲ।
ਅੱਜ ਕਾਂਗਰਸ ਇਹਨਾਂ ਦੋਨਾਂ ਨੂੰ ਕਿਵੇਂ ਬੋਲ ਦੂਗੀ ਜਦੋਂ ਕਾਂਗਰਸ ਨੇ ਅਕਾਲ ਤਖਤ ਢਾਹ ਕੇ ਚੁਰਾਸੀ ਕੀਤਾ ਹੋਵੇ।
ਬਿਲਕੁਲ।
ਅੱਜ ਬੀਜੇਪੀ ਇਹਨਾਂ ਤਿੰਨਾਂ ਨੂੰ ਕਿਵੇਂ ਬੋਲ ਦੂਗੀ ਜਿਸ ਬੀਜੇਪੀ ਨੇ ਪਤਾ ਹੀ ਨਹੀਂ ਰਾਜ ਦੇ ਵਿੱਚ ਕਿੰਨੇ ਮਲਟੀਪਲ ਥਾਂ ਦੇ ਉੱਤੇ ਰਾਈਟਸ ਹੋ ਗਏ। ਕੌਣ ਬੋਲੂਗਾ ਮੈਨੂੰ ਦੱਸੋ, ਕਿਹਦੇ ਕੋਲੇ ਇਹ ਤਾਕਤ ਹੈ ਬੋਲ ਜੂਗਾ? ਲੋਕ ਬੋਲਦੇ ਨਹੀਂ, ਲੋਕ ਡਰਦੇ ਹੈ। ਫੋਨ ਆ ਜਾਣਾ ਕਿਸੇ ਦਾ, ਕਿਸੇ ਨੂੰ ਆ ਜਾਣਾ, ਲੋਕ ਡਰਦੇ ਹੈ।
ਪਰ ਲੋਕਾਂ ਦੇ ਹੱਥ 'ਚ ਪਾਵਰ ਤਾਂ ਹੈ ਨਾ ਮੱਕੜ
ਲੋਕਾਂ ਦੇ ਹੱਥ 'ਚ ਪਾਵਰ ਹੈ, ਪਰ ਲੋਕ ਇੰਡੀਵਿਜੂਅਲ ਲੈਵਲ ਦੇ ਉੱਤੇ ਕੀ ਕਰਨ ਮੈਨੂੰ ਦੱਸੋ। ਜਿਹੜਾ ਕੋਈ ਵਪਾਰੀ ਜਿਹਨੂੰ ਕੋਈ ਫੋਨ ਆ ਗਿਆ ਉਹ ਕੀ ਕਰੇਗਾ? ਡਰਦੇ ਆ ਲੋਕ। ਇਹ ਇਹ ਡਰ, ਇਹ ਕ੍ਰਾਈਮ ਫ੍ਰੀ ਸਟੇਟ ਦੇਣਾ ਤਾਂ ਸਰਕਾਰ ਦਾ ਕੰਮ ਹੈ ਨਾ। ਇਹ ਮਾਨਸਿਕਤਾ ਮੁਕਾਣੀ, ਇਹ ਥਾਟ ਪ੍ਰੋਸੈਸ ਚੇਂਜ ਕਰਨਾ। ਔਰ ਪੰਜਾਬ ਹੱਕਾਂ ਖਾਤਰ ਖੂਨ ਡੋਲਦਾ ਆਇਆ ਸੀ, ਫਰੌਤੀਆਂ ਖਾਤਰ ਥੋੜੀ ਖੂਨ ਡੋਲਦਾ ਆਇਆ ਸੀ। ਪੰਜਾਬ ਬਲਿਦਾਨ ਦਿੰਦਾ ਆਇਆ ਸੀਗਾ ਦੂਜਿਆਂ ਖਾਤਰ, ਆਪਦੇ ਖਾਤਰ ਨਹੀਂ, ਦੂਜਿਆਂ ਖਾਤਰ ਸ਼ਹੀਦੀਆਂ ਪ੍ਰਾਪਤ ਹੁੰਦੀਆਂ ਆਈਆਂ ਸੀਗੀਆਂ। ਅੱਜ ਔਰ ਤੁਸੀਂ ਇਹ ਦੇਖੋ, ਮੈਂ ਕਿਸੇ ਨਾਲ ਇਹ ਗੱਲ ਕਰ ਰਿਹਾ ਸੀਗਾ ਕਿ ਜਿੰਨੇ ਗੈਂਗਸਟਰ ਮੁੰਡੇ ਵੱਡੇ ਗੈਂਗਸਟਰ ਬਣੇ, ਜੈਪਾਲ, ਸ਼ੇਰਾ, ਵਿੱਕੀ, ਦਵਿੰਦਰ ਬੰਬੀਹਾ, ਜਿਹੜੇ ਮਾਰ ਦਿੱਤੇ ਗਏ, ਦੱਸੋ ਕਿਹੜੀ ਸੌ ਕਰੋੜ ਦੀ ਪ੍ਰਾਪਰਟੀ ਉਹ ਜੋੜ ਕੇ ਗਏ?
ਜੀ, ਕੁਛ ਵੀ ਨਹੀਂ।
ਮੇਰੇ ਸਮਝ ਨਹੀਂ ਆਇਆ ਕਿ ਇਹ ਸਾਡੀ ਪੀੜ੍ਹੀ ਜਿਹੜੀ ਭਟਕ ਜਾਂਦੀ ਹੈ ਜਦੋਂ ਇਹ ਪੈਸਾ ਇਕੱਠਾ ਕਰਦੇ ਆ ਨਹੀਂ ਕਰਦੇ, ਇਹਨਾਂ ਨੂੰ ਕੌਣ ਵਰਤ ਰਿਹਾ ਹੁੰਦਾ ਕਿ ਉਹ ਪੈਸਾ ਕਿੱਥੇ ਚਲਾ ਜਾਂਦਾ ਹੈ? ਵਿੱਕੀ ਗੌਂਡਰ ਦੇ ਘਰ ਦੇ ਹਾਲਾਤ ਤਾਂ ਦੇਖੋ ਤੁਸੀਂ ਜਾ ਕੇ, ਉਹਦੇ ਤਰਸ ਆਉਂਦਾ ਉਹਦੇ ਪਰਿਵਾਰ ਦੇ ਉੱਤੇ।
ਆਪਾਂ ਦੇਖ ਕੇ ਆਏ।
ਫਿਰ ਉਹ ਜੇ ਉਹਨਾਂ ਨੇ ਫਰੌਤੀਆਂ ਲਈਆਂ, ਉਹ ਕਿੱਥੇ ਗਿਆ ਉਹ ਪੈਸਾ?
ਮਾਂ ਪਿਓ ਵਾਸਤੇ ਕੀ ਜੁੜਿਆ ਜੋੜਿਆ, ਕੀ ਦੇ ਕੇ ਗਏ? ਇਹਦਾ ਮਤਲਬ ਹੈ ਕਿ ਕੋਈ ਹੋਰ ਹੀ ਇਹਨਾਂ ਨੂੰ ਵਰਤ ਰਿਹਾ ਹੈ।
ਜੀ।
ਪਿੱਛੇ ਦੇ ਮਾਸਟਰਮਾਈਂਡ ਕੋਈ ਹੋਰ ਹੀ ਨੇ ਜੋ ਸਾਡੀ ਜਵਾਨ ਪੀੜ੍ਹੀ ਨੂੰ ਖਰਾਬ ਕਰ ਰਹੇ ਨੇ। ਇਹ ਭਟਕ ਰਹੇ ਹੈ ਸਾਰੇ ਔਰ ਇੱਕ ਦੂਜੇ ਨੂੰ ਮਾਰ ਰਹੇ ਹੈ। ਮੈਂ ਕਿਸੇ ਨੂੰ ਬਰੀ ਨਹੀਂ ਕਰ ਰਿਹਾ ਕਿ ਜੋ ਉਹਨਾਂ ਨੇ ਕੀਤਾ ਉਹ ਠੀਕ ਕੀਤਾ, ਵੀ ਇਹ ਭਟਕ ਕੇ ਜੋ ਕਰ ਗਏ ਉਹ ਗਲਤ ਹੈ। ਰੋਡ ਸਾਈਡ ਰੋਬਰੀਆਂ, ਤੁਰੇ ਜਾਂਦੇ ਲੋਕਾਂ ਤੋਂ ਖੋਹ ਲੈਣਾ, ਲੁੱਟ ਲੈਣਾ, ਗੋਲੀ ਇਸ਼ਾਰਾ ਕਿਸੇ ਨੂੰ ਮਾਰ ਦੇਣਾ, ਇਹ ਠੀਕ ਨਹੀਂ ਹੈ। ਪਰ ਇਹ ਸਾਡੇ ਆਪਣੇ ਨੇ ਔਰ ਇਹ ਜੇ ਸਾਡੀ ਪੀੜ੍ਹੀ ਇਦੋਂ ਪਹਿਲਾਂ ਹਥਿਆਰ ਚੱਕਦੀ, ਉਹ ਕਿਸੇ ਕਾਜ਼ ਕਰਕੇ ਚੱਕਦੀ ਹੈ, ਰੀਜ਼ਨ ਕਰਕੇ ਚੱਕਦੀ ਹੈ।
ਜੀ।
ਔਰ ਇਹ ਐਡੇ ਗੱਭਰੂ ਨੌਜਵਾਨ, ਚੰਗੇ ਪਰਿਵਾਰਾਂ ਦੇ ਬੱਚੇ, ਸ਼ੇਰੇ ਖੁੱਬਨ ਦਾ ਪਰਿਵਾਰ ਦੇਖੋ ਤੁਸੀਂ ਕਿੰਨਾ ਚੰਗਾ ਪਰਿਵਾਰ ਹੈ, ਚੰਗੇ ਪਰਿਵਾਰਾਂ ਦੇ ਬੱਚੇ।
ਬਿਲਕੁਲ
ਜੈਪਾਲ ਭੁੱਲਰ ਦੇ ਫਾਦਰ ਦਾ ਦੇਖੋ, ਚੋਣ ਵੀ ਲੜ ਰਹੇ ਸ਼ਾਇਦ ਹੁਣ।
ਬਿਲਕੁਲ
ਤਰਸ ਆਉਂਦਾ ਤੁਹਾਨੂੰ ਯਾਰ, ਔਰ ਤੁਸੀਂ ਆਪਣਿਆਂ ਨੂੰ ਹੀ ਮਾਰ ਰਹੇ ਹੋ। ਜੇ ਸਿੱਧੂ ਨੂੰ ਮਾਰਿਆ, ਵਿੱਕੀ ਮਰਿਆ, ਉਹ ਵੀ ਸਾਡਾ ਆਪਣਾ ਸੀ, ਸਿੱਧੂ ਮਰਿਆ ਉਹ ਵੀ ਆਪਣਾ ਸੀ।
ਬਿਲਕੁਲ
ਬ੍ਰਾਈਟ, ਮੈਂ ਕਹਿੰਦਾ ਕਿ ਜਿਸ ਰਾਹ ਦੇ ਉੱਤੇ ਤੁਰ ਪਏ ਹੋ ਵਾਪਸ ਆਓ ਸਾਰੇ ਯਾਰ। ਲੋਕ ਉਹਨਾਂ ਨੂੰ ਚਾਂਸ ਦੇਣ, ਸੁਸਾਇਟੀ ਚਾਂਸ ਦੇਵੇ, ਉਹ ਸਰੈਂਡਰ ਕਰਨ, ਆਪਣੀਆਂ ਸਜ਼ਾਵਾਂ ਜਿਹੜੀਆਂ ਬਣਦੀਆਂ ਉਹ ਪੂਰੀਆਂ ਕਰਨ, ਮੁੱਖ ਧਾਰਾ ਦੀ ਜ਼ਿੰਦਗੀ ਚ ਆਉਣ। ਜ਼ਿੰਦਗੀ ਪੰਜਾਬ ਬੜਾ ਖੂਬਸੂਰਤ ਹੈ ਜਗਪ੍ਰੀਤ, ਪਰ ਸਿੱਧੂ ਮੂਸੇਵਾਲੇ ਦਾ ਇਨਸਾਫ ਹੋਣਾ ਚਾਹੀਦਾ, ਇਹ ਬਰੀ ਨਹੀਂ ਹੋਣੇ ਚਾਹੀਦੇ।
ਬਿਲਕੁਲ।
ਜਿਹਨੇ ਵੀ ਕੀਤਾ, ਮਾਰਿਆ, ਔਰ ਵਿੱਕੀ ਮਿੱਡੂ ਖੇੜੇ ਦਾ ਵੀ ਇਨਸਾਫ ਹੋਣਾ ਚਾਹੀਦਾ,
ਨਹੀਂ, ਉਹਨੇ ਥੋੜ੍ਹੇ ਦਿਨ, ਬਿਲਕੁਲ, ਥੋੜ੍ਹੇ ਦਿਨ ਪਹਿਲਾਂ ਏਪੀ ਢਿੱਲੋਂ ਵੀ ਕੰਸਰਟ ਦੇ ਵਿੱਚ ਉਹਨਾਂ ਨੇ ਪਿੱਛੇ ਆਪਦੇ, ਹਾਲਾਂਕਿ ਲੋਕ ਬੜੇ ਡਿਜ਼ਾਈਨਸ ਲਾਉਂਦੇ ਨੇ, ਉਹਨਾਂ ਨੇ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖ ਕੇ ਲਾਇਆ ਵੀ ਨਹੀਂ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਲਾਜ਼ਮੀ ਹੈ, ਇਹਦੀ ਗੱਲ ਹੋਣੀ ਚਾਹੀਦੀ ਹੈ। ਅੱਜ ਗੱਲ ਨਹੀਂ ਹੋ ਰਹੀ ਇਹਦੀ, ਜਸਟਿਸ ਦੀ ਗੱਲ ਨਹੀਂ ਹੈ। ਚੋਣਾਂ ਦੇ ਵਿੱਚੋਂ ਮਨਫੀ ਹੈ, ਮਿਸਿੰਗ ਹੈ।
ਬਿਲਕੁਲ
ਇਹ ਜਸਟਿਸ ਸਭ ਤੋਂ ਵੱਡਾ ਮੁੱਦਾ ਹੋਣਾ ਚਾਹੀਦਾ ਸੀ, ਮਿਸਿੰਗ ਹੈ, ਡਰ ਹੈ ਕਿਤੇ ਨਾ ਕਿਤੇ।
ਬਿਲਕੁਲ ਜੀ।